ਮੀਡੀਅਮ ਦੇ ਵਿੱਚ ਚੌਵੀ ਮਾਡਲ, ਸਿਰਫ ਚਾਰ ਸੌ ਦਸ ਘੰਟੇ ਚੱਲਿਆ ਹੋਇਆ ਜੀ, ਬ੍ਰਾਂਡ ਨਿਊ ਕੰਡੀਸ਼ਨ ਹੈ, ਚੈੱਕ ਕਰ ਲਓ।
ਇਹ ਮੰਨ ਲਓ ਆਪਣਾ ਆਹ tractor ਫੋਰ ਐਨ ਐਗਜ਼ਾਮਪਲ ਆਪਾਂ ਅਗਲੇ ਨੇ ਲੋਨ ਤੇ ਲਿਆ ਵਾ, ਇਹ ਆਪਾਂ ਅਗਲੇ ਨੂੰ ਕੀ ਪ੍ਰੋਸੀਜਰ ਆ ਫਿਰ ਕਲੀਅਰ ਕਰਾ ਕੇ ਕਿਵੇਂ ਦਿੰਨੇ ਆ ਜੀ?
ਹਾਂਜੀ, ਦੇਖੋ, ਜਦੋਂ ਬੈਂਕ ਨੇ ਪੈਂਤੀ ਨੰਬਰ ਫਾਰਮ ਇਸ਼ੂ ਕਰਤੇ ਜੀ, ਜਦੋਂ ਕਸਟਮਰ ਆਪਣੇ tractor ਨਾਮ ਕਰਾਊਗਾ, ਉਹਦੇ ਨਾਲ ਦੀ ਨਾਲੇ ਲੋਨ ਕੱਟ ਕੇ ਇੱਕ ਵਾਰ ਦੇ ਵਿੱਚ ਆਰਸੀ ਘਰੇ ਕੈਸ਼ ਦੀ ਚਲੀ ਜਾਊ।
ਠੀਕ ਹੈ ਜੀ। tractor ਨਵੇਂ ਆਇਆ ਕਰਨਗੇ, ਆਪਾਂ ਉਹੀ ਐਡ ਕਰਿਆ ਕਰਾਂਗੇ। ਪਿਛਲਾ ਜਿਹੜਾ ਸਟਾਕ ਖੜਾ ਉਹ ਐਜ਼ it is ਖੜਾ, ਤੁਸੀਂ ਫੋਨ ਕਰਕੇ ਗੱਲ ਕਰ ਸਕਦੇ ਹੋ ਵੀ ਕਿਹੜਾ ਵਿਕ ਗਿਆ ਜਾਂ ਕਿਹੜਾ ਨਹੀਂ। ਨਹੀਂ ਮਾਡਲ ਉੱਨੀ ਸੌ ਕਰੀਬ
ਉਹਦੇ ਚ ਹਫਤੇ ਸੌ ਸਤਾਸੀ ਹੈ, ਪਰ ਇਹ tractor ਸਾਰਾ ਓਰੀਜਨਲ ਹੈ ਇਹਦੇ ਚ।
A to Z।
ਹਾਂ, ਸਾਰਾ ਓਰੀਜਨਲ ਆ। ਦੇਖੋ
ਭਤੀਜ ਕਹਿੰਦਾ tractor ਦਿਖਾ ਦੇ, ਕਿਤੇ ਵੀ ਰੰਗ ਦਾ ਇਹਦੇ ਬੁਰਸ਼ ਨਹੀਂ ਲੱਗਿਆ ਵਾ, ਕੋਰਾ tractor ਆ।
ਉਨ ਕਰੋ ਵੀ ਚਲੋ ਪਤਾ ਹੀ ਹੁੰਦਾ ਤਕਰੀਬਨ ਵੀ tractor ਲੈਣਾ ਜਾਂ ਨਹੀਂ ਲੈਣਾ।
ਹਾਂਜੀ
ਦੇਖੋ, ਇਹ ਤਾਂ ਹੈ ਨਹੀਂ ਵੀ ਚਲੋ ਆਪਾਂ ਜਾਣ ਕੇ ਕਹਿੰਦੇ ਆ ਵੀ ਜਿਹਨੇ ਲੈਣਾ ਹੁੰਦਾ ਉਹੀ ਫੋਨ ਕਰੇ, ਹਨਾ ਜੀ? ਉਹ ਤੇ ਮਜਬੂਰੀ ਵੀ ਹੈ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਦੇਖੋ,
ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਜਿਵੇਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਵੀ ਐਤਵਾਰ ਨੂੰ ਸੰਘਰਸ਼ ਠਾਲਾਂਗੇ, ਵੀਡੀਓ ਪਾਵਾਂਗੇ ਸੈਕਿੰਡ ਹੈਂਡ ਟਰੈਕਟਰਾਂ ਦੀ। ਮੈਂ ਥੋੜੀ ਜਿਹੀ ਕਲੈਰਿਟੀ ਦੇ ਦਾਂ ਵੀਰੇ, ਚਲਾ ਕੇ ਤਸੱਲੀ ਕਰਕੇ ਤੁਸੀਂ ਦੇਖਣਾ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਭਗਵੰਤ ਸਿੰਘ ਜੀ ਦੀ ਹੈ। ਕਿਉਂ ਜੀ?
ਹਾਂ, ਮੇਨ ਤਾਂ ਕਾਗਜ਼ ਪੱਤਰਾਂ ਦੀ ਹੋਈ ਜੀ। ਹਾਂਜੀ ਹਾਂ,
ਕਾਗਜ਼ ਪੱਤਰ ਮੈਂ ਇਹ ਬੇਨਤੀ ਪਹਿਲਾਂ ਹੀ ਕਰ ਦਿੰਦਾ ਵੀਰੇ, ਇਹ ਮਾੜੀ ਜੀ ਗੱਲ ਨਾ ਮਿੰਟ 'ਚ ਜੇਲ੍ਹ ਯਾਤਰਾ ਕਰਾ ਦਿੰਦੀ ਆ। ਪੁਰਾਣੀ ਚੀਜ਼ ਸੋਚ ਸਮਝ ਕੇ ਲਓ। ਆ ਜਾਓ ਜੀ ਫਿਰ ਦੇਵਤਿਓ ਸੰਦ ਤੇ ਆਈਏ।
ਹਾਂਜੀ।
ਹਾਂਜੀ ਮਹਾਰਾਜ, ਇਹ ਕਿਹੜਾ tractor ਹੈ ਜੀ?
ਇਹ ਚਾਚ ਇਹ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ tractor.
ਚੁਤਾਲੀ। ਠੀਕ ਹੈ ਜੀ,
ਆਪਣੇ ਕੋਲ ਸਾਰੇ ਪੰਜਾਬ ਨੰਬਰ ਹੀ ਹੁੰਦੇ ਨੇ, ਇਹ ਵੀ ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ।
ਇਹਦੇ ਤੇ ਅਲੱਗ ਤੋਂ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਮੰਨ ਕੇ ਚੱਲੋ ਸ਼ੌਂਕ ਨੂੰ ਲਾ ਲਓ।
ਸਮਾਨ ਦਿਖਾ ਦਿਓ ਮਹਾਰਾਜ ਦੇਵਤਿਓ, ਸਮਾਨ ਕਿਹੜਾ ਕਿਹੜਾ ਲੱਗਿਆ ਵਾ।
ਹਾਂ, ਹੈਵੀ ਦਾ ਬੰਪਰ ਲੱਗਿਆ ਹੋਇਆ, ਘੋੜਾ ਬੰਪਰ ਇਹਨੂੰ ਧੱਕ ਵਾਲਾ ਕਹਿੰਦੇ ਨੇ।
ਠੀਕ ਹੈ ਜੀ।
ਚਾਰੇ ਟਾਇਰ ਇਹਦੇ ਚੇਂਜ ਹੋ ਕੇ ਵੱਡੇ ਪਾਏ ਹੋਏ ਨੇ ਕਸਟਮਰ ਨੇ।
ਤੇ ਲੋਹਾ ਹੀ ਮੀਡੀਅਮ ਵੀ ਹੋਇਆ ਵਾ।
ਹਾਂ, ਹਾਈ ਲੋ ਮੀਡੀਅਮ, ਨਾਲ ਕੈਨੋਪੀ ਲੱਗੀ ਹੋਈ ਹੈ ਜੀ, ਉਹ ਤੁਸੀਂ ਵੀਡੀਓ 'ਚ ਦਿਖਾ ਸਕਦੇ ਹੋ। tractor ਚਲੋ ਮਾਡਲ ਦੇ ਹਿਸਾਬ ਨਾਲ ਬੇਸ਼ੱਕ ਇੱਕੀ ਹੈ, ਜਿਵੇਂ ਸ਼ੋਅ ਵਗੈਰਾ ਦਾ ਜਾਂ ਰਿਮਾਂ ਦਾ tractor ਬਾਈ ਤੇਈ ਮਾਡਲ ਵਰਗੀ tractor ਦੀ ਕੰਡੀਸ਼ਨ ਆ। ਪੰਜਾਬ ਨੰਬਰ, ਫਸਟ ਓਨਰ, ਸਾਰੇ ਪੇਪਰ ਹਾਜ਼ਰ ਨੇ ਜੀ।
ਮਾਡਲ ਜੀ, ਮੁੱਲਵਾੜੀ ਜੀ।
ਦੋ ਹਜ਼ਾਰ ਇੱਕੀ, ਮੁੱਲਵਾੜੀ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ।
ਲਓ ਜੀ, ਪੰਜ ਪਚਾਨਵੇਂ ਦਾ ਹੋ ਗਿਆ ਘੋੜਾ, ਫੁੱਲੀ ਲੋਡਡ ਆ, ਅੱਠ ਸੌ ਪਚਵੰਜਾ ਤੋਂ ਉੱਪਰ tractor ਆਉਂਦਾ ਇੱਕ ਤਰ੍ਹਾਂ ਦਾ।
ਪੰਜਾਹ ਹਜ਼ਾਰ ਦਾ ਸਮਾਨ ਵੀ ਲੱਗਿਆ ਹੋਇਆ ਜੇ ਆਪਾਂ ਹੁਣ ਸਮਝਦੇ ਹਾਂ ਜੀ।
ਸਿੱਧਾ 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 ਸਿੱਧਾ,
ਜੇ ਹੁਣ ਜ਼ਿਮੀਂਦਾਰ ਆਪ ਵੀ ਲਵਾਉਂਦਾ, ਲੱਗਣਾ ਤਾਂ ਪੈਸਿਆਂ 'ਚ ਹੈ ਜੀ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂ। ਉਹ ਤੋਂ ਬਾਅਦ ਆਪਣੇ ਕੋਲ ਜੌਂਡੀਅਰ ਪੰਜਾਹ ਪੰਜਾਹ ਡੀ ਦੋ ਹਜ਼ਾਰ ਚੌਵੀ model, gear pro, high low medium.
ਘੋੜਾ। ਠੀਕ ਹੈ ਜੀ,
ਇਹ ਵੀ ਬਹੁਤ ਟਾਈਮ ਬਾਅਦ ਕੰਪਨੀ ਨੇ ਬਣਾਇਆ ਹੈ। ਹਾਈ ਲੋ ਮੀਡੀਅਮ ਦੇ ਵਿੱਚ ਚੌਵੀ ਮਾਡਲ, ਸਿਰਫ ਚਾਰ ਸੌ ਦਸ ਘੰਟੇ ਚੱਲਿਆ ਹੋਇਆ ਜੀ, ਬ੍ਰਾਂਡ ਨਿਊ ਕੰਡੀਸ਼ਨ ਹੈ, ਚੈੱਕ ਕਰ ਲਓ। ਉੱਪਰ ਦੀ ਸਨੀ ਬੈਕਗ੍ਰਾਉਂਡ ਤੋਂ ਵੀ ਦਿਖਾ ਦੇ।
ਕੋਈ ਗੱਲ ਨਹੀਂ, ਬੈਕਗ੍ਰਾਉਂਡ ਫਿਰ ਜਗ੍ਹਾ ਨਹੀਂ ਲੋਟ ਨਹੀਂ ਆਉਣਾ, ਉਹ ਬਾਅਦ ਚ ਆਪਾਂ ਜੋੜ ਦਾਂਗੇ।
ਇਹਦੇ ਰਿਮਾਂ ਤੇ ਵੀ ਰਿਮਾਂ ਰੂਮਾਂ ਦੀ ਕੰਡੀਸ਼ਨ, ਬਾਕੀ ਟਾਇਰਾਂ ਦੇ ਵੀ ਉੱਪਰ ਅਪੋਲੋ ਹਜੇ ਮੰਨ ਕੇ ਚੱਲੋ ਹੈਗਾ।
ਕਿੰਨੇ ਘੰਟੇ ਚੱਲਿਆ ਬਈ ਇਹ?
ਚਾਰ ਸੌ ਦਸ।
ਚਾਰ ਸੌ ਦਸ ਘੰਟੇ। ਇੱਕ ਮਾੜੀ ਜੀ ਭਗਵੰਤ ਜੀ ਬੇਨਤੀ ਹੈ, ਕਈ ਬੰਦਿਆਂ ਨੂੰ ਵਹਿਮ ਕੀ ਹੋ ਜਾਂਦਾ ਵੀ tractor ਤੇ ਲੋਨ ਹੋਇਆ ਹੋਇਆ, ਜੇ ਮੰਨ ਲਓ ਆਪਣਾ ਆਹ tractor ਫੋਰ ਐਨ ਐਗਜ਼ਾਮਪਲ ਆਪਾਂ ਅਗਲੇ ਨੇ ਲੋਨ ਤੇ ਲਿਆ ਵਾ, ਇਹ ਆਪਾਂ ਅਗਲੇ ਨੂੰ ਕੀ ਪ੍ਰੋਸੀਜਰ ਆ ਫਿਰ ਕਲੀਅਰ ਕਰਾ ਕੇ ਕਿਵੇਂ ਦਿੰਨੇ ਆ ਜੀ?
ਹਾਂਜੀ, ਹਾਂਜੀ, ਦੇਖੋ, ਜਦੋਂ ਬੈਂਕ ਨੇ ਪੈਂਤੀ ਨੰਬਰ ਫਾਰਮ ਇਸ਼ੂ ਕਰਤੇ ਜੀ, ਜਦੋਂ ਕਸਟਮਰ ਆਪਣੇ tractor ਨਾਮ ਕਰਾਊਗਾ, ਉਹਦੇ ਨਾਲ ਦੀ ਨਾਲੇ ਲੋਨ ਕੱਟ ਕੇ ਇੱਕ ਵਾਰ ਦੇ ਵਿੱਚ ਆਰਸੀ ਘਰੇ ਕੈਸ਼ ਦੀ ਚਲੀ ਜਾਣੀ ਹੈ ਜੀ।
ਠੀਕ ਹੈ ਜੀ, ਉਹਨੂੰ ਜਾਣੀ ਕਿ ਆਪਾਂ ਪੈਸੇ ਭਰ ਦਾਂਗੇ, ਪੈਂਤੀ ਨੰਬਰ ਦੇ ਦੇਣਾ, ਪੈਂਤੀ ਨੰਬਰ ਜਦੋਂ ਨੌ ਹੋਣ ਜਾਊਗਾ ਹਾਈਪੋਥੀਕੇਸ਼ਨ ਘਟ ਜੂਗੀ।
ਹਾਂਜੀ ਹਾਂ, ਕੱਟ। ਬਾਕੀ ਵੈਸੇ ਵੀ ਆਪਣਾ ਜਿਹੜਾ ਪ੍ਰੋਸੈਸ ਆ, ਕੋਸ਼ਿਸ਼ ਕਰੀਂਦੀ ਆ ਵੀ ਹਰੇਕ tractor ਕਸਟਮਰ ਦੇ ਜਿਹੜਾ ਪੁਰਾਣਾ ਲੈ ਕੇ ਆਉਂਦੇ ਵੀ ਨਾਮ ਹੋ ਜਾਵੇ, ਚੰਗੀ ਗੱਲ ਹੈ ਜੀ। ਬਾਅਦ ਦੇ ਵਿੱਚ ਫਿਰ ਸੈਕੰਡ ਪਾਰਟੀ ਨੂੰ ਦਿੱਕਤ ਆਈ ਜਾਂਦੀ ਹੈ।
ਇੱਕ ਮੈਂ ਬੇਨਤੀ ਇਹ ਵੀ ਹੱਥ ਜੋੜ ਕੇ ਫਾਰਮਰਸ ਨੂੰ ਕਰਦਾ ਵੀਰੇ, ਜਿਹੜੀ ਚੀਜ਼ ਲੈਣੇ ਹੁੰਨੇ ਆ ਉਹਦੇ ਮਾਲਕ ਬਣਿਆ ਕਰੋ। ਕਿਉਂ ਜੀ?
ਹਾਂ ਮਾਲਕ, ਹਾਂ ਕਈ ਵਾਰ ਹੁਣ ਆਪਾਂ ਦੇਖੋ ਦੁਕਾਨਦਾਰ, ਆਪਣੀ ਵੀ ਮਜਬੂਰੀ ਹੈ, ਲਿਆਉਣਾ ਸਮਾਨ ਵੇਚਣਾ, ਹੁਣ ਅਗਲਾ ਨਾਮ ਨਾਮ ਹੀ ਨਹੀਂ ਕਰਾਉਣਾ ਮੰਨਦਾ, ਉੱਥੇ ਆਪਾਂ ਕਰ ਵੀ ਕੀ ਸਕਦੇ।
ਮਗਰਲਾ ਜਾਨ ਖਾਈ ਜਾਂਦਾ ਆਪ ਬੰਦਾ ਨੋ।
ਮਗਰਲਾ ਜਾਨ, ਹਾਂ ਪਰਚੇਜ਼ ਦਾ ਐਫੀਡੈਵਿਟ ਦੇ ਸਕਦੇ ਹਾਂ ਜੀ।
ਹਾਂ ਬੰਦਾ ਹੁਣ ਡੀਲਰ ਨਾਮ ਕਿੱਥੇ ਕਰਾਈ ਜਾਵੇ, ਕਿੰਨੇ ਕੁ ਕਰਾ ਲੂ ਜੀ?
ਹਾਂਜੀ ਹਾਂ, ਇੰਨੇ ਆਪਾਂ ਕਰਵਾ ਵੀ ਨਹੀਂ ਸਕਦੇ ਜੀ। ਇਹ tractor ਆਪਣਾ ਜੀ ਦੋ ਹਜ਼ਾਰ ਨੌ ਮਾਡਲ ਹੈ।
ਠੀਕ ਹੈ ਜੀ,
ਇਹ tractor ਫਸਟ ਪਾਰਟੀ ਦਾ, ਫਸਟ ਪਾਰਟੀ ਦੀ ਘਰੋਂ ਆਇਆ। ਇੱਕ ਤਾਂ ਕਈ ਵਾਰ ਚਲੋ ਚੱਲਦੇ ਫਿਰਦੇ ਕਾਗਜ਼ਾਂ ਤੇ ਫਿਰੀ ਜਾਂਦੇ ਨੇ, ਉਹ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਪਹਿਲੀ ਪਾਰਟੀ ਦਾ ਨਵਾਂ ਕਢਾਇਆ ਹੋਇਆ, ਉੱਥੋਂ ਹੀ ਨਵਾਂ ਆਇਆ।
ਹੂੰ
ਇਹਨਾਂ ਨੂੰ tractor ਆਪਾਂ ਨੇ ਚਾਰ ਬਾਈ ਚਾਰ ਅੱਠ ਸੌ ਪਚਵੰਜਾ ਦੇਤਾ, ਨਾਭੇ ਦਾ।
ਮ ਕਿਹੜਾ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ, ਨਾਭੇ ਦਾ ਨਿਕਲਿਆ ਹੋਇਆ ਜੀ। ਇਹਦੀ ਸਾਰੀ ਵੀਡੀਓ ਇੱਧਰ ਦੀ ਘੁੰਮ ਕੇ ਤੁਸੀਂ ਨਾਲ ਦਿਖਾ।
ਇਹਦੀ ਮੁੱਲਵਾੜੀ ਦੇਵਤਿਓ ਕੀ ਆ?
ਇਹ tractor ਦਾ ਦੇਖੋ ਡਿਮਾਂਡ ਜੋ ਮਰਜ਼ੀ ਕਰ ਲਈਏ, ਉਹ tractor ਇਹ ਤਿੰਨ ਪੰਤਾਲੀ ਦਾ ਛੱਡਾਂਗੇ ਜੀ।
ਤਿੰਨ ਪੰਤਾਲੀ ਦਾ।
ਹਾਂਜੀ ਹਾਂ, ਪੰਜਾਬ ਨੰਬਰ ਹੈ, ਪਹਿਲੀ ਘੈਂਟ ਘੈਂਟ ਘੈਂਟ,
ਚੰਗਾ ਫਿੱਟ ਫਾਟ tractor ਆ। ਮੇਨ ਗੱਲ ਤਾਂ ਬਾਈ ਜੀ ਕਾਗਜ਼ਾਂ ਦੀ ਹੁੰਦੀ ਆ, ਕਾਗਜ਼ਾਂ ਦੀ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਆ ਜਿਹੜੀ ਉਹ ਲੋੜ ਨਹੀਂ।
ਲੋੜ ਹੀ ਨਹੀਂ, ਲੋੜ ਹੀ ਨਹੀਂ, ਲੋੜ ਨਹੀਂ।
ਇਹਦਾ ਮੁੱਲ ਬਾੜੀ ਮਹਾਰਾਜ ਮਾੜਾ ਰਿਪੀਟ ਕਰ ਦੋ ਜੌਂਡੀਅਰ ਦਾ, ਗੱਲਾਂ ਗੱਲਾਂ ਚ ਉਲਝ ਗਏ ਤੇ ਕੰਮ।
ਹਾਂ, ਇਹ ਆਪਣਾ ਗੱਲਾਂ ਗੱਲਾਂ ਦੇ ਵਿੱਚ ਰੇਟ ਰਹਿ ਗਿਆ ਇਹਦਾ। ਇਹ tractor ਫੁੱਲ ਐਂਡ ਫਾਈਨਲ ਜੀ ਛੇ ਪਚਾਨਵੇਂ ਦਾ ਦੇ ਦਾਂਗੇ ਜੀ, ਚੌਵੀ ਮਾਡਲ।
ਛੇ ਪਚਾਨਵੇਂ ਦਾ।
ਹਾਂ, ਇਹਦੇ ਤੇ ਕੰਪਨੀ ਨੇ ਸਕੀਮ ਵੀ ਬੈਨਰ ਵੀ ਕੀਤੇ ਹੋਏ। ਅੱਠ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਐਕਸ ਸ਼ੋਰੂਮ ਪ੍ਰਾਈਸ ਹੈ ਜੀ। ਅੱਠ ਪੰਤਾਲੀ ਤੇ ਆਰਸੀ ਇੰਸ਼ੋਰੈਂਸ ਖਰਚਾ ਪਾ ਕੇ ਨੌ ਵਾਲੇ ਪਾਸੇ ਨੂੰ ਚਲਾ ਜਾਂਦਾ।
ਠੀਕ ਹੈ ਜੀ,
ਸਿੱਧਾ ਸਿੱਧਾ ਅੱਜ ਲਾ ਲਓ ਦੋ ਲੱਖ ਦੇ ਨੇੜੇ ਤੇੜੇ ਅੱਜ ਬਚਦਾ ਇੱਕ ਇੱਕ ਸਾਲ ਦੇ ਵਿੱਚ।
ਨੌ ਕੋਲ ਆਹ ਕੋਰਾ tractor ਆ। ਹਾਂਜੀ ਸੋਹਣਿਓ, ਆ ਗਿਆ ਕਿਹੜਾ ਅਰਜਨ ਵੈਲੀ। ਇਹਦਾ ਕੀ ਆ ਜੀ ਹਿਸਾਬ ਕਿਤਾਬ, ਮਾੜੇ ਜਿਹੇ ਕਰਾਓ ਭਗਵਾਨ ਜੀ ਦਰਸ਼ਨ।
ਅਰਜਨ ਵੈਲੀ 'ਚ ਦੋ ਤਿੰਨ ਮਾਡਲ ਆਉਂਦੇ ਨੇ, ਛੇ ਸੌ ਪੰਜ 'ਚ ਨੋਵੋ ਵੀ ਆਉਂਦਾ ਹੈ ਤੇ ਸਾਈਡ ਗੇਅਰ 'ਚ ਵੀ ਆਉਂਦੇ।
ਠੀਕ ਹੈ ਜੀ,
tractor ਸੈਂਟਰ ਗੇਅਰ ਵਾਲਾ ਜੀ, ਸਭ ਤੋਂ ਹਾਂ ਸਭ ਤੋਂ ਹਾਂ ਜ਼ਿਆਦਾ ਇਹਨੂੰ ਚੰਗਾ ਮੰਨਦੇ ਨੇ ਜ਼ਿਮੀਂਦਾਰ।
ਸੈਂਟਰ ਗੇਅਰ ਵਾਲੇ ਦੀ ਮਾਰਕੀਟ ਵੱਧ ਆ ਨਾ। ਠੀਕ ਹੈ ਜੀ, ਆਪੋ ਆਪਣੀ ਪਸੰਦ ਆ, ਜਾਣੀ ਇਹ ਥੋੜਾ ਜਿਹਾ ਵੱਧ ਵਿਕਦਾ।
ਬਾਕੀ ਤਾਂ ਚਲੋ ਸਾਰੀ ਵਿਕਦੇ ਸਾਰੀ, ਹਾਂ ਪਸੰਦ ਆ ਆਪੋ ਆਪਣੀ। ਸਾਢੇ ਕੁ ਗਿਆਰਾਂ ਸੌ ਘੰਟੇ ਚੱਲਿਆ ਵਾ, ਬਠਿੰਡੇ ਸਾਈਡ ਦਾ ਨੰਬਰ ਹੈ, ਪਹਿਲੀ ਪਾਰਟੀ ਦਾ। ਇਹ tractor ਆਪਾਂ ਐਜ਼ it as ਜਮਾ ਫੁੱਲ ਐਂਡ ਫਾਈਨਲ ਛੇ ਲੱਖ ਦਸ ਹਜ਼ਾਰ ਰੁਪਏ ਦਾ ਦੇ ਦਾਂਗੇ, ਦੋ ਹਜ਼ਾਰ ਤੇਈ।
ਮਾਡਲ ਕਿਹੜਾ ਸੋਹਣਿਓ ਇਹ? ਦੋ ਹਜ਼ਾਰ ਤੇਈ, ਮੁੱਲ ਜੀ ਛੇ ਲੱਖ ਦਸ ਹਜ਼ਾਰ।
ਹਾਂਜੀ, ਛੇ ਲੱਖ ਦਸ ਹਜ਼ਾਰ ਰੁਪਏ
ਬਾਈ tractor ਨਜਾਇਜ਼ ਚੰਗਾ।
ਜਮਾ ਨਵਾਂ ਪਿਆ ਜੀ।
ਸੋ ਬੇਨਤੀ ਮੇਰੀ ਇਹ ਆ ਵੀ ਜਿਹੜੇ ਆਪਣੇ ਕੋਲ ਨਾ ਹਫਤੇ ਬਾਅਦ tractor ਨਵੇਂ ਆਇਆ ਕਰਨਗੇ, ਆਪਾਂ ਉਹੀ ਐਡ ਕਰਿਆ ਕਰਾਂਗੇ। ਪਿਛਲਾ ਜਿਹੜਾ ਸਟਾਕ ਖੜਾ ਉਹ ਐਜ਼ it is ਖੜਾ, ਤੁਸੀਂ ਫੋਨ ਕਰਕੇ ਗੱਲ ਕਰ ਸਕਦੇ ਹੋ ਵੀ ਕਿਹੜਾ ਵਿਕ ਗਿਆ ਜਾਂ ਕਿਹੜਾ ਨਹੀਂ। ਨਹੀਂ
ਉਹਦੇ ਚ ਹਫਤੇ 'ਚ ਹੁਣ ਕਈ ਵਿਕ ਗਏ, ਕਈ ਆ ਵੀ ਗਏ। ਚਲੋ ਜਿਹੜਾ ਅੱਜ ਦਾ ਖੜਾ ਉਹ ਆਪਾਂ ਨੇ ਇੱਥੇ।
ਹਾਂ, ਜਿਹੜਾ ਅੱਜ ਦਾ ਨਵਾਂ ਸਟਾਕ ਐਡ ਹੋਇਆ, ਪਿਛਲਾ tractor ਨਹੀਂ ਇਹ ਚ ਆਪਾਂ ਗਿਣਨੇ।
ਹਾਂਜੀ ਹਾਂ,
ਹੁਣ ਆ ਜਾਓ ਜੀ ਬਾਬਾ ਬੋੜੂ ਦਾਸ ਫੋਰਡ ਛੱਤੀ ਸੌ, ਕਿਹੜਾ ਮਾਡਲ ਆ?
ਇਹ ਮਾਡਲ ਉੱਨੀ ਸੌ ਸਤਾਸੀ ਹੈ, ਪਰ ਇਹ tractor ਸਾਰਾ ਓਰੀਜਨਲ ਹੈ ਇਹਦੇ ਚ।
A to Z।
ਹਾਂ ਸਾਰਾ ਓਰੀਜਨਲ ਆ। ਦੇਖੋ
ਭਤੀਜ ਕਹਿੰਦਾ tractor ਦਿਖਾ ਦੇ, ਕਿਤੇ ਵੀ ਰੰਗ ਦਾ ਇਹਦੇ ਬੁਰਸ਼ ਨਹੀਂ ਲੱਗਿਆ ਵਾ, ਕੋਰਾ tractor ਆ।
ਜਿੰਨਾ ਕੁ ਵੀ ਆ ਰੰਗ ਕੁਦਰਤ ਵੱਲੋਂ ਤਾਂ ਖੜਾ ਹੀ ਆ।
ਤੇ ਸਭ ਤੋਂ ਬੜੀ ਗੱਲ ਜਿਹੜੀ ਇਹਦੀ ਕਾਪੀ ਹੈ, ਦੇਖੋ ਕਾਰਡ ਵਾਲੀ ਹੈ ਜੀ। ਚਲੋ ਇੱਥੇ ਤਾਂ ਨਹੀਂ ਇਹੋ ਜਿਹੇ ਹਾਂ
ਨੰਬਰ ਵੀ ਖਾਸਾ ਵਧੀਆ, ਮਾੜਾ ਜਿਹਾ ਨੰਬਰ ਵੀ ਦੇਖਦਾ, P C M ਬਾਹਠ ਪਚਾਨਵੇਂ ਨੰਬਰ ਆ ਜੀ, ਕਾਰਡ ਵਾਲੀ ਕਾਪੀ ਆ, ਆਲ ਓਰੀਜਨਲ tractor ਆ।
ਇਹੋ ਜਿਹੇ ਮਾਡ ਇਹੋ ਜਿਹੇ ਮਾਡਲਾਂ ਦੀਆਂ ਤਾਂ ਕਾਪੀਆਂ ਵੀ ਨਹੀਂ ਜੀ ਮਿਲਦੀਆਂ, ਲਾ ਲਓ ਇਹਦੀ ਤਾਂ ਕਾਪੀ ਵੀ ਕਾਰਡ ਵਾਲੀ ਹੈ ਜੀ।
ਕਾਪੀ ਦਾ ਇਹ ਜਿਹਦੀ ਪਤਾ ਨਹੀਂ ਕਿੱਥੇ ਖੋਈ ਵੀ ਹੁੰਦੀ ਆ। ਈਵਨ ਕਿ ਤੁਸੀਂ ਆ ਰੇਸ ਵਾਲੀ ਆ ਜਿਹੜੀ ਕੀਲੀ ਆ, ਇਹ ਵੀ ਓਰੀਜਨਲ ਆ। ਇੱਕ ਡੋਡਰੂ ਜੇ ਪਤਾ ਨਹੀਂ ਕਿਵੇਂ ਚੜ ਗਏ।
ਸਾਰਾ ਸਾਰਾ ਓਰੀਜਨਲ ਹੈ ਜੀ ਸਾਰਾ tractor. ਤੇ ਇਹ tractor ਦਾ ਜਿਹੜਾ ਮੁੱਲ ਹੈ ਉਹ ਵੀ ਵਾਜਬ ਹੈ। ਇਹ tractor ਫੁੱਲ ਐਂਡ ਫਾਈਨਲ ਜੀ ਆਪਾਂ ਅਠਾਨਵੇਂ ਹਜ਼ਾਰ ਦਾ ਦੇ ਦਾਂਗੇ ਜੀ।
ਮਾਡਲ ਜੀ ਸਤਾਸੀ ਮਾਡਲ, ਅਠਾਨਵੇਂ ਹਜ਼ਾਰ ਦਾ ਕੁੱਲ।
ਉੱਨੀ ਸੌ ਸਤਾਸੀ, ਹੁੱਕ ਐਡਜਸਟੇਬਲ ਹੈ, ਬਾਕੀ ਪੈਸਾ ਕੋਈ ਲੱਗਣ ਨੂੰ ਨਹੀਂ। ਚੱਲ ਟਾਇਰਾਂ ਟੂਰਾਂ ਵਾਲੇ ਹੈਗੇ ਨੇ ਘੱਟ, ਇੰਜਨ ਘੈਂਟ ਆ ਪੂਰਾ, ਫੁੱਲ ਘੈਂਟ ਐਨ ਵਧੀਆ।
ਇੰਜਨ ਗੇਅਰ ਦਾ ਫਿੱਟ ਫਾਟ ਆ ਜੀ, ਇੰਜਨ ਗੇਅਰ ਦਾ ਫਿੱਟ ਫਾਟ ਆ ਜੀ। ਜੇ ਕਿਸੇ ਨੇ ਤਿਆਰ ਕਰਨ ਨੂੰ ਵੀ ਲਿਜਾਣਾ, ਉਹਦੇ ਵਾਸਤੇ ਵੀ ਵਧੀਆ tractor ਆ ਪੂਰਾ ਟੌਪ ਦਾ।
ਰੇਟ ਵੀ ਕੁਛ ਨਹੀਂ ਜੀ, ਜੇ ਪੈਂਤੀ ਛੱਤੀ ਨੂੰ ਸਕ੍ਰੈਪ ਹੋਈ ਲਾ ਲਓ, ਫਿਰ ਸਕ੍ਰੈਪ ਦੇ ਵੀ ਨੇੜੇ ਲੱਗਦਾ ਹੈ ਜੇ ਜੇ ਹਾਂ ਇੰਜਨ ਗੇਅਰ ਦਾ, ਫਿਰ ਕਾਪੀ ਦਾ ਪੈਸਿਆਂ 'ਚ ਵੀ ਨਹੀਂ ਨਾ ਮਿਲਦੀ ਇਹ ਜੀ ਜਿਹੜੀ ਆਪਾਂ ਕਰ।
ਆਹੋ, ਨਾਲ ਇੰਜਨ ਗੇਅਰ ਤੇ ਪੈਸੇ ਲੱਗੇ ਪਏ ਨੇ। ਨਾ ਨਾ, ਆਹ ਕੱਪ ਸੰਦ ਕਿੱਥੇ ਮਿਲਦੇ ਨੇ?
ਹਾਂਜੀ, ਇਹ ਡੀਆਈ ਬਣਾਇਆ ਹੋਇਆ ਹੈ, ਇਹ ਐਂਟਰ ਸੀਗਾ, ਇਹ ਵੀ tractor ਸਾਰਾ ਓਰੀਜਨਲ ਹੈ।
ਆਹ ਕਿਹੜਾ ਆ ਗਿਆ ਦੇਵਤਿਓ? ਡੀਆਈ ਬਣਾਇਆ ਵਾ, ਐਂਟਰ ਸੀ,
ਹਾਂ, ਪੇਟੀ ਬੰਦ ਇੰਜਨ ਰੱਖ ਕੇ ਬਣਾਇਆ ਹੋਇਆ, ਕੋਈ ਚੱਲਦਾ ਫਿਰ।
ਪੇਟੀ ਬੰਦ ਇੰਜਨ ਧਰਿਆ ਵਾ।
ਹਾਂ ਹਾਂਜੀ ਹਾਂ,
ਇਹਦੀ ਭਾਈ ਬਹੁਤ ਮੁੰਡੇ ਪੁੱਛਦੇ ਹੁੰਦੇ ਨੇ, ਇਹਦਾ ਭਤੀਜ ਮਾਡਲ ਕਿਹੜਾ ਹੈ?
ਇਹ ਵੀ ਸਾਰਾ ਮਤਲਬ ਸਨੀ ਇਹਦੇ ਉੱਪਰ ਦੀ ਗੇੜਾ ਮੰਨ ਕੇ ਚਲੇ, ਇਹਨੂੰ ਦਿਖਾ ਸਾਰੇ tractor ਨੂੰ, ਥੋੜੇ ਮੁੱਲ ਵਾਲੇ ਤੇ ਗਾਹਕ ਬਹੁਤ ਹੁੰਦੇ।
ਚੰਗਾ ਫਿੱਟ ਇਹ ਇਹ ਯਾਰ ਹਾਈ ਸਪੀਡ ਆ, ਚਿੱਟੇ ਚੱਕਿਆਂ ਵਾਲਾ, ਚਿੱਟੇ ਚੱਕਿਆਂ ਵਾਲਾ ਹਾਈ ਸਪੀਡ ਆ ਭਾਈ, ਜਿਹੜਾ ਟਾਪ ਲੋ ਚ ਬਹੁਤ ਭੱਜਦਾ ਹੁੰਦਾ, ਪਹਿਲੇ ਚ ਚੱਲਦੇ ਨੇ ਇੰਜਨ ਨਾਲ।
ਹਾਈ ਹਾਂਜੀ ਹਾਂ, ਹਾਈ ਸਪੀਡ tractor ਹੈ ਜੀ। ਹਾਂਜੀ, ਇਹਦੀ ਬੈਕ ਸਾਈਡ ਤੋਂ ਵੀ ਵੀਡੀਓ ਇਧਰੋਂ ਦਿਖਾ ਦਿਓ।
ਬੈਕ ਸਾਈਡ ਤੋਂ ਵੀ ਕਰਾ ਦਿਓ ਮਹਾਰਾਜ ਦਰਸ਼ਨ। ਇਹਦਾ ਮੁੱਲ ਬਾੜੀ ਕੀ ਆ ਮਹਾਰਾਜ?
ਹੁੱਕ ਹੱਕ। ਇਹ ਚਾਚਾ ਜੀ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ tractor ਦੇ ਦਾਂਗੇ, ਮੁੱਲ ਜੋ ਮਰਜ਼ੀ ਕਰਾ ਲਓ ਇਹਨਾਂ ਦੇ ਹੁਣ।
ਇੱਕ ਲੱਖ ਵੀਹ ਹਜ਼ਾਰ ਦਾ ਜੀ। ਟਾਇਰ ਇਹਦੇ ਜਮਾ ਕੋਰੇ ਨੇ। ਮਾਡਲ ਕਿਹੜਾ ਜੀ?
ਮਾਡਲ ਜੀ ਇਹ ਉੱਨੀ ਸੌ ਉਨਾਨਵੇਂ।
ਉਨਾਨਵੇਂ model tractor, high speed enter. ਇੱਕ ਮੈਂ ਐਂਟਰਾਂ ਦੀ ਸਿਫਤ ਵੀਰੇ ਕਰਦਾ, ਐਂਟਰ ਇਹੋ ਜਿਹੇ tractor ਨੇ ਜਿਹੜੇ ਹਿੱਸੇ ਹੁੱਸੇ ਤੋਂ ਰਿਪੇਅਰ ਨਹੀਂ ਮੰਗਦੇ। ਇੰਜਣ ਇਹਦੇ ਪੇਟੀ ਬੰਦ ਆ ਗਿਆ, ਬਾਹਲਾ ਫਿੱਟ ਫਾਟ।
ਐਂ ਤਾਂ ਇੱਕ ਹੋਰ ਵੀ ਫਰਕ ਹੈ ਜੀ, ਜਿਵੇਂ ਚਲੋ ਹੁਣ ਨਵੇਂ tractor ਦਾ ਟ੍ਰੈਂਡ ਆ ਜਾਂ ਚਲੋ ਲੋੜ ਅਨੁਸਾਰ ਲੈਣੇ ਪੈਂਦੇ ਨੇ ਹਨਾ, ਸਿਸਟਮ ਬਦਲ ਗਿਆ, ਪਰ ਇਹਨਾਂ ਦਾ ਰਿਵਾਜ ਅੱਜ ਵੀ ਨਾਲ ਇੱਕ ਇੱਕ tractor ਨਾਲ ਰੱਖਿਆ ਵਾ ਜੱਟ ਨੇ।
ਹਾਂਜੀ, ਆ ਕਿਉਂਕਿ ਆਏ ਆ ਨਾ, ਆਹ ਰੇਟ 'ਚ ਨਾ ਤਾਂ ਕੋਈ tractor ਆਉਂਦਾ, ਇੰਜਣ ਗੇਅਰ ਦਾ ਬਾਹਲਾ ਫਿੱਟ ਫਾਟ, ਇੰਜ ਗੇਅਰ ਨਹੀਂ ਨਾ ਇੰਨਾ ਵਧੀਆ, ਹਿੱਸੇ ਤੋਂ ਨਹੀਂ ਕੋਈ ਵਧੀਆ।
ਹਾਂਜੀ ਹਾਂ, ਬਾਹਲਾ ਵਧੀਆ।
ਇੱਧਰ ਨੂੰ ਆ ਜਾਓਗੇ ਨਾ, ਮਾੜਾ ਜਿਹਾ ਲਾਈਟ ਜੀ ਲਾਈਏ, ਚੜਿਆ ਚਬਾਰੇ ਤੈਨੂੰ ਪੈਂਤੀ ਸਿਖਾਵਾਂ। ਆ ਜਾ ਭਾਈ, ਆਹ ਕਿਹੜਾ ਮਾਡਲ ਹੈ?
ਇਹ ਮਾਡਲ ਬਹੁਤ ਉੱਚਾ ਹੈ ਵਿਚਾਰਾ, ਊਂ ਵਕਤ ਨੇ ਥਕਾਇਆ ਪਿਆ। ਦੋ ਹਜ਼ਾਰ ਨੌ ਮਾਡਲ ਹੈ ਜੀ ਇਹ।
ਨੌ ਮਾਡਲ ਆ, ਤਿਆਰੀ ਵਿਆਰੀ ਹੋ ਰਹੀ ਹੈ।
ਹਾਂਜੀ ਹਾਂ, ਤਿਆਰੀ ਬਿਆਰੀ ਹੋ ਰਹੀ ਹੈ, ਬਾਡੀ ਲਾਈਨ ਦਾ ਤਾਂ ਸਾਰਾ ਓਰੀਜਨਲ ਆ, ਸ਼ੋਅ ਸ਼ੂ ਦਾ ਕਰਵਾਇਆ ਆਪਾਂ ਨੇ।
ਇਹ ਐਂਟਰਾ ਕਿ ਡੀਆਈ ਆ ਜੀ?
ਇਹ ਚਾਰ ਸੌ ਪਚੱਤਰ ਡਬਲ ਕਲੱਚ ਦੋ ਹਜ਼ਾਰ ਨੌ ਮਾਡਲ ਹੈ। ਐਂ ਤਾਂ ਇਹਦੀ ਟੈਂਕੀ ਓਰੀਜਨਲ ਹੈ ਜੀ, ਟੈਂਕੀ ਓਰੀਜਨਲ ਹੈ।
ਅੱਛਾ, ਟੈਂਕੀ ਓਰੀਜਨਲ ਆ, ਚਾਰ ਸੌ ਪਝੱਤਰ ਡੀਆਈ tractor ਆ ਜੀ,
ਸ਼ੋ ਸ਼ੋ ਚਾਰ ਦੇਸੀ ਟਾਇਰ tractor ਦੇ ਸੱਤਰ ਪੈਸੇ ਨੇ। ਇਹਦਾ ਜਿਹੜਾ tractor ਦਾ ਰੇਟ ਦੇਣੇ ਵਾਲਾ ਸਿਰਫ ਦੋ ਪੰਦਰਾਂ ਦਾ ਜੀ, ਦੋ ਹਜ਼ਾਰ ਨੌ ਮਾਡਲ।
ਦੋ ਪੰਦਰਾਂ ਦਾ। ਇੱਕ ਮੈਂ ਥੋੜਾ ਜਿਹਾ ਗੱਲ ਐਡ ਆਨ ਕਰਦਾ ਵੀ ਜਿਹੜਾ ਚਾਰ ਸੌ ਪਝੱਤਰ tractor ਆ ਨਾ, ਸਕੇਅਰ ਇੰਜਨ ਕਰਕੇ ਸਾਲਾ ਜ਼ੋਰ ਬਹੁਤ ਲਾਉਂਦਾ।
ਜ਼ੋਰ
ਇਹਦਾ ਬੋਰ ਵੀ ਉਨੀ ਕੇ ਹੁੰਦੀ ਆ, ਸਟ੍ਰੋਕ ਵੀ ਬਹੁਤ ਹਾਈ ਟਾਰਕ ਇੰਜਨ ਨੇ, ਇਹ ਵਧੀਆ ਪਰਫਾਰਮ ਕਰਦੇ ਨੇ।
ਇਹਦੇ 'ਚ ਇੱਕ ਹੋਰ ਹੋਰ ਹੈ ਜੀ ਗੱਲ, ਦੇਖੋ ਜ਼ੋਰ ਵੀ ਲਾਉਂਦਾ ਹੈ। ਜਿਹੜਾ tractor ਚੁਰਾਨਵੇਂ ਪਚਾਨਵੇਂ ਮਾਡਲ ਚੰਗਾ ਹੈ, ਪੌਣੇ ਦੋ ਲੱਖ ਦਾ ਤਾਂ ਉਹ ਵੀ ਵਿਕ ਜਾਂਦਾ ਜੀ, ਆਰਾਮ ਨਾਲ ਵਿਕ ਜਾਂਦਾ।
ਹਾਂਜੀ, ਆਰਾਮ ਨਾਲ ਆਰਾਮ ਨਾਲ ਇਦੋਂ
ਹੁਣ ਅਸੀਂ ਵੇਚਿਆ ਵੀ ਆਪਾਂ ਨੇ, ਇਹ ਮਾਡਲ ਵੀ ਫਿਰ ਦੋ ਹਜ਼ਾਰ ਨੌ ਹੈ ਜੀ, ਕੋਈ ਮਾੜਾ ਨਹੀਂ ਜੇ ਆਪਾਂ ਹਿਸਾਬ ਕੱਢੀਏ।
ਨਾ ਮਾਡਲ ਮਾਡਲ ਕੋਈ ਮਾੜਾ
ਜੇ ਮਾੜੀ ਮੋਟੀ ਟੱਚਿੰਗ ਹੋਊਗੀ ਤਾਂ ਕੋਈ ਬੜੀ ਗੱਲ ਨਹੀਂ, ਪੁਰਾਣਾ tractor ਹੈ।
ਉਹ ਚੱਲ ਯਾਰ, ਐ ਤਾਂ ਹੁਣ ਸੌ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਜਿਹੀ ਜੀ ਚੀਜ਼ ਆ ਉਹੋ ਜਿਹਾ ਮੁੱਲ ਲੱਗ ਜਾਂਦਾ।
ਹਾਂਜੀ ਹਾਂ ਹਾਂ, ਉਹੋ ਜਿਹਾ ਮੁੱਲ ਹੈ ਤਾਂ ਰੇਟ ਵੀ ਫਿਰ ਇਹਦਾ ਕੁਝ ਨਹੀਂ।
ਹਾਂ ਜੀ, ਇੱਧਰ ਨੂੰ ਮਾੜਾ ਜਿਹਾ ਮਰਾਉਂਗੇ ਮਹਾਰਾਜ ਚਾਨਣਾ ਕੋਈ ਇੱਧਰ tractor ਦਾ ਦਿਖਾਉਣਾ ਕੋਈ?
ਹਾਂਜੀ ਹਾਂ, ਬਾਕੀ ਤਾਂ ਵੈਸੇ ਆਲਮੋਸਟ tractor ਜਿਹੜੇ ਵੀਡੀਓ 'ਚ ਸੀਗੇ, ਪੰਜ ਤੋਂ ਸੱਤ tractor ਸੇਲ ਹੋ ਗਏ।
ਆਹ ਤਾਂ ਕਵਰ ਆਪਣਾ,
ਹਾਂ, ਇਹ tractor ਕਵਰ ਆਪਣੇ ਜੀ, ਇਹ ਸਾਰੇ ਆਹ ਦੋਨੋਂ, ਆਹ ਕਵਰ ਤਿੰਨ, ਆਹ ਕਵਰ, ਆਹ ਸਾਰੇ, ਆਹ ਲਾਈਨ ਵਾਲੇ ਵੀ ਕਵਰ।
ਇਹ ਵੀ ਕਵਰ ਹੋਏ ਪਏ ਨੇ, ਇਹ ਵੀ ਮਾਲ ਖੜਾ ਹੈ ਜੀ। ਪਿਛਲੀ ਵੀਡੀਓ ਇਹਦਾ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ, ਇਹ tractor ਸੇਲ ਹੋ ਗਿਆ, ਦੋ ਹਜ਼ਾਰ ਉੱਨੀ ਮਾਡਲ tractor ਸੇਲ ਹੋ ਗਿਆ ਜੀ।
ਅੱਛਾ, ਇਹ ਸੇਲ ਹੋ ਗਿਆ ਜੀ।
ਹਾਂਜੀ ਹਾਂ।
ਹੋਰ ਕੁਝ ਰਹਿ ਗਿਆ ਜੀ ਤਾਂ ਦੱਸੋ।
ਹੋਰ ਵੈ ਜਿਹੜੇ ਪੰਜ ਸੱਤ tractor ਨੇ ਆਪਣੇ ਅੱਜ ਹੈ ਨਹੀਂ ਉਰੇ ਅਵੇਲੇਬਲ, ਚਲੋ ਅਗਲੀ ਵੀਡੀਓ ਦੇ ਵਿੱਚ ਫਿਰ ਉਹਦੀ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ।
ਅਗਲੀ ਚ ਦੇਖੋ ਬ੍ਰਦਰ, ਇਹ ਆ ਵੀ ਅਸੀਂ ਨਾ ਜਿਹੜੇ tractor ਐਡ ਹੋਇਆ ਕਰਨਗੇ ਹਰ ਹਫਤੇ ਉਹਦੀ ਉਹ ਵੀਡੀਓ ਪਾਇਆ ਕਰਾਂਗੇ।
ਹਾਂਜੀ, ਉਹਨਾਂ ਦੀ ਹਾਂ ਉਹਨਾਂ ਦੀ ਉਹ ਪਾਉਣੀ ਆ, ਜੋ ਜਿਹੜੇ ਖੜੇ ਨੇ, ਕਈ ਵਾਰ ਇਹਦਾ ਸਾਲ ਵੀ ਖੜ ਜਾਂਦੇ ਨੇ ਇਹਦਾ ਵਪਾਰ।
ਹਾਂ, ਇਹਦਾ ਸਾਲ ਵੀ ਕੱਢ ਦੇਣ, ਉਹਨੂੰ ਬਾਰ-ਬਾਰ ਆਪਾਂ ਰਿਪੀਟ ਨਹੀਂ ਕਰਾਂਗੇ।
ਹਾਂਜੀ ਹਾਂ, ਹਾਂਜੀ ਹਾਂ, ਉਹ ਨਹੀਂ, ਬਿਲਕੁਲ ਬਿਲਕੁਲ ਜੀ।
ਨੰਬਰ ਦੋ ਤੇ ਮੈਂ ਤੁਹਾਨੂੰ ਜਗ੍ਹਾ ਦੱਸਦਾ, ਭਾਦਸੋਂ ਇਹ ਪਿੰਡ ਆ ਜੀ ਜਿੱਥੇ ਕਰਤਾਰ ਕੰਬਾਈਨ ਬਣਦੀ ਆ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਬਹੁਤ ਫੇਮਸ ਨਾਮ ਆ ਨਿਰਭੈ ਸਿੰਘ ਜੀ ਭੌਆ, ਬਲਕਾਰ ਸਿੰਘ ਜੀ ਤੇ ਭਤੀਜਾ ਭਗਵੰਤ ਸਿੰਘ। ਨੰਬਰ ਸਾਰੇ ਆਪਾਂ ਸਕਰੀਨ ਤੇ ਲਾ ਦੇਣੇ ਨੇ, ਇੱਕੀ ਨੰਬਰ ਲਾਉਣੇ ਹੁੰਦੇ ਆ ਕਿਉਂਕਿ ਬਾਰ-ਬਾਰ ਫਿਰ।
ਇੱਕ ਚਾਚਾ ਜੀ ਤੁਸੀਂ ਹੋਰ ਬੇਨਤੀ ਕਰੋ ਵੀ ਚਲੋ ਪਤਾ ਹੀ ਹੁੰਦਾ ਤਕਰੀਬਨ ਵੀ tractor ਲੈਣਾ ਜਾਂ ਨਹੀਂ ਲੈਣਾ।
ਹਾਂਜੀ
ਦੇਖੋ ਇਹ ਤਾਂ ਹੈ ਨਹੀਂ ਵੀ ਚਲੋ ਆਪਾਂ ਜਾਣ ਕੇ ਕਹਿੰਦੇ ਆ ਵੀ ਜਿਹਨੇ ਲੈਣਾ ਹੁੰਦਾ ਉਹੀ ਫੋਨ ਕਰੇ, ਹਨਾ ਜੀ, ਉਹ ਤੇ ਮਜਬੂਰੀ ਵੀ ਹੈ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਕਈ ਵਾਰ ਹੁਣ ਮੰਨ ਲਓ ਉਰੇ ਗਾਹਕ ਆਇਆ ਹੁੰਦਾ, ਉਧਰੋਂ ਫੋਨ ਤੇ ਫੋਨ ਆਉਂਦਾ, ਉਹ ਫਿਰ ਨਜ਼ਾਰਾ ਨਹੀਂ ਆਉਂਦਾ ਜੀ ਗੱਲ ਦਾ।
ਨਹੀਂ, ਦਿੱਕਤ ਪਤਾ ਕੀ ਆ, ਮੈਂ ਵੀ ਇਹ ਚੀਜ਼ ਫੇਸ ਕਰਦਾ।
ਹਾਂਜੀ ਹਾਂਜੀ
ਮੰਨ ਕੇ ਚਲੋ ਤੁਸੀਂ ਕਹਿਤਾ ਵੀ ਆਹ tractor ਆ ਜੀ ਇੰਨੇ ਦਾ, ਉਹਨੇ ਕਹਿਤਾ ਬਾਈ ਇੰਨੇ ਦਾ ਦੇਣਾ, ਤੁਸੀਂ ਕਹਿਤਾ ਹਾਂ ਜੀ ਲੈ ਜਾਓ।
ਹਾਂਜੀ, ਲੈ ਜਾਓ ਜੀ।
ਉਹ ਤੋਂ ਬਾਅਦ ਮੈਨੂੰ ਇਹ ਸਮਝ ਨਹੀਂ ਆਉਂਦੀ, ਫਿਰ ਕਹਿਣ ਲੱਗ ਜਾਂਦੇ ਨੇ ਘਰੇ ਸਲਾਹ ਕਰਾਂਗੇ। ਬ੍ਰਦਰ, ਜਦੋਂ ਆਪਾਂ ਕੋਈ ਚੀਜ਼ ਲੈਣੀ ਆ ਸਲਾਹ ਪਹਿਲਾਂ ਕਰਾਂਗੇ ਕਿ ਬਾਅਦ ਚ ਕਰਾਂਗੇ?
ਹਾਂਜੀ ਹਾਂ, ਉਹ ਬਾਅਦ ਚ ਕਰਾਂਗੇ। ਹਾਂਜੀ, ਉਹ ਚੀਜ਼ 'ਚ ਆਪਾਂ ਨੂੰ ਬੜੀ ਦਿੱਕਤ ਆਉਂਦੀ ਹੈ ਜੀ।
ਉਹ ਚ ਫਿਰ ਨਾ ਬੰਦੇ ਦਾ ਟਾਈਮ ਵੀ ਵੇਸਟ ਹੁੰਦਾ, ਪੂਰਾ ਮਨ ਟਣਕਾ ਕੇ ਇੱਕ ਚੀਜ਼ ਦਾ ਰੇਟ ਮਿੱਥੋ ਵੀ ਮੈਂ ਇੰਨੇ ਪੈਸੇ ਲਾਉਣਾ, ਜੇ ਤੁਹਾਨੂੰ ਉਹਨੇ ਦਾ ਵਪਾਰੀ ਦਿੰਦਾ ਹਾਂ ਕਰੋ, ਫੇਰ ਕਾਹਦੀ ਸਲਾਹ ਰਹੇਗੀ?
ਹਾਂਜੀ, ਬਿਲਕੁਲ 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 ਬਿਲਕੁਲ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਆ ਜੀ, ਸੋ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ।
ਤੇ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਹੈ, ਚਲੋ ਅੱਜ ਦੀ ਹੁਣ ਵੀਡੀਓ ਖਤਮ ਕਰਦੇ ਹਾਂ ਜੀ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ।
ਮੈਂ ਨੰਬਰ ਬੋਲਦਾ ਕਿ ਨਾ ਸੱਤਰ ਅੱਠ ਸੱਤਰ ਨੱਬੇ ਛੇ ਅਠਾਈ, ਪਟਿਆਲਾ ਰੋਡ ਭਾਦਸੋਂ ਸਵਰਾਜ ਦੀ ਏਜੰਸੀ ਆ, ਜਿਹਨੂੰ ਮਰਜ਼ੀ ਪੁੱਛ ਲਓ।
ਹਾਂਜੀ ਹਾਂਜੀ,
ਕੋਰੇ ਘੈਂਟ tractor, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ, ਬਾਕੀ ਤਸੱਲੀ ਅਸੀਂ ਕਿਸੇ ਦੇ ਘਰੋਂ ਲਿਆਉਂਦੇ ਆ, ਤੁਸੀਂ ਆਪ ਕਰਨੀ ਆ।
ਬਿਲਕੁਲ ਜੀ।
ਕਿਉਂ ਜੀ?
ਨਹੀਂ, ਜ਼ਿਆਦਾ ਸਿਫਤਾਂ ਆਪਾਂ ਕਰਦੇ ਵੀ ਨਹੀਂ ਜੀ।
ਫਾਇਦਾ ਹੀ ਨਹੀਂ।
ਹਾਂਜੀ ਹਾਂ, ਉਹਦਾ ਫਾਇਦਾ ਨਹੀਂ ਜੀ।
ਤੁਸੀਂ ਸੌਦਾ ਨਿਬੇੜੋ, ਸੌਦਾ ਨਿਬੇੜ ਕੇ tractor ਨੂੰ ਵਾਹ ਕੇ ਦੇਖੋ, ਪਾਸ ਹੋ ਗਿਆ ਲੈ ਜਿਓ, ਨਹੀਂ ਤਾਂ ਆਪਣੀ ਸਾਈ ਲੈ ਜਾਓ, ਗੱਲ ਮੁੱਕ ਗਈ।
ਬਿਲਕੁਲ ਜੀ। ਆਪਣੇ ਤਾਂ ਚੱਲ ਵੈਸੇ ਵੀ ਸੁੱਖ ਨਾਲ ਇੱਥੇ ਪਾਲਸ਼ਾਂ ਪੂਲਸ਼ਾਂ ਕਰਕੇ ਨਹੀਂ ਖੜਾਏ ਵੀ ਜਾਏ ਜੇ ਖੜੇ ਨੇ ਜਿਵੇਂ ਤਕਰੀਬਨ ਆਏ ਵੇ ਨੇ।
ਹਾਂ, ਇਹ ਨਹੀਂ ਵੀ ਬਾਹਲੀ ਲਿਪਾ ਪੋਚੀ ਕਰਨੀ ਆ, ਜਿਹੇ ਜੇ ਨੇ ਧੋਣਾ tractor ਦਾ ਫਰਜ਼ ਆ, ਧੋ ਕੇ ਖੜਾ ਦਿੰਦੇ ਆ।
ਹੂੰ ਹੂੰ ਹੂੰ। ਫਰਜ਼ ਹੈ ਜੀ, ਫਰਜ਼। ਜਿਹੜੇ ਦੀ ਕਰਦੇ ਆ ਦੱਸ ਵੀ ਦਿੰਦੇ ਆ, ਉਹਦੀ ਕੀਤੀ ਹੋਈ ਸੀ ਨੌ ਮਾਡਲ ਦੀ ਦੱਸਤੀ ਹਨਾ ਜੀ, ਉਹਦੇ 'ਚ ਕਿਹੜਾ ਕੋਈ ਵਹਿਮ।
ਹਾਂ, ਇਹਦੇ 'ਚ ਕੀ ਰੌਲਾ ਨਹੀਂ?
ਹਾਂਜੀ, ਚਲੋ
ਬਿਲਕੁਲ ਬਿਲਕੁਲ। ਮੇਰਾ ਖਿਆਲ ਹੈ ਵੀਡੀਓ ਚੰਗੀ ਲੱਗੀ ਹੋਊ, ਸਾਰੇ ਨੂੰ ਸ਼ੇਅਰ ਕਰਿਓ ਤਾਂ ਕਿ ਲੋੜਵੰਦ ਨੂੰ ਉਹਦੀ ਚੀਜ਼ ਮਿਲ ਸਕੇ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਮਿਲ ਸਕੇ। ਠੀਕ ਹੈ, ਸਤਿ ਸ਼੍ਰੀ ਅਕਾਲ।